ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ। ਠੀਕ ਹੈ ਜੀ। ਇਹ ਮੇਰੇ ਕੋਲੇ ਕਮੀਜ਼ ਦਾ ਕੱਪੜਾ ਆ ਤੇ ਕਮੀਜ਼ ਦੇ ਜਿਹੜਾ ਅਗਲੇ ਪਿਛਲੇ ਦੋਨੇ ਪਾਸੇ ਜਿਹੜਾ ਬਾਰਡਰ ਆ, ਠੀਕ ਹੈ ਜੀ, ਇਹ ਹੈਗਾ ਆਪਣੇ ਕੋਲੇ ਬੈਕ ਵਾਲਾ ਬਾਰਡਰ, ਸਾਈਡ ਤੇ ਬਾਹਾਂ ਦਾ ਕੱਪੜਾ ਆ। ਠੀਕ ਹੈ ਜੀ। ਤੇ ਇਹ ਹੈਗਾ ਆਪਣੇ ਕੋਲੇ ਫਰੰਟ ਵਾਲਾ। ਠੀਕ ਹੈ ਜੀ। ਮਤਲਬ ਇੱਕ ਸਾਈਡ ਤੇ ਬਾਹਾਂ ਦਿੱਤੀਆਂ ਹੋਈਆਂ ਨੇਗੀਆਂ ਕਮੀਜ਼ ਦੀ ਸਾਰੀ ਇੱਕ ਸਾਈਡ ਤੇ। ਠੀਕ ਹੈ ਜੀ। ਤੇ ਆਪਾਂ ਇਹਦੀ ਕਟਿੰਗ ਕਰਨੀ ਆ ਪੱਚੀ ਚੈਸਟ ਦੇ ਅਕੋਰਡਿੰਗ। ਠੀਕ ਹੈ ਜੀ। ਤੇ ਫਲਾਵਰ ਬਣੇ ਹੋਏ ਨੇ ਸੂਟ ਦੇ ਵਿੱਚ, ਇਹਦੇ ਉੱਪਰ ਛੋਟੇ ਛੋਟੇ ਸਟੋਨ ਲੱਗੇ ਹੋਏ ਨੇ। ਠੀਕ ਹੈ ਜੀ। ਗਲੇ ਦੇ ਉੱਪਰ ਦੋ ਬਟਨ ਲੱਗੇ ਹੋਏ ਨੇ ਤੇ ਆਪਾਂ ਨੂੰ ਮਤਲਬ ਇੱਥੋਂ ਗੈਸ ਹੋ ਜਾਊਗਾ ਵੀ ਇਹ ਫਰੰਟ ਵਾਲਾ ਪੱਲਾ ਆ। ਠੀਕ ਹੈ ਜੀ। ਹਾਂਜੀ, ਆਪਾਂ ਡਬਲ ਕਰ ਲਿਆ ਫਰੰਟ ਵਾਲੇ ਪੱਲੇ ਨੂੰ, ਬਾਰਡਰ ਨਾਲ ਬਾਰਡਰ ਆਪਾਂ ਮਿਲਾ ਕੇ ਰੱਖਿਆ। ਠੀਕ ਹੈ ਜੀ। ਇਸ ਤਰ੍ਹਾਂ ਅੱਗੇ ਪਿੱਛੇ ਨਾ ਹੋਵੇ ਆਪਣੇ ਪੱਲੇ 'ਚ, ਫਿਰ ਇਸ ਤਰ੍ਹਾਂ ਫਰਕ ਪਊਗਾ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਉਤਾਰਾਂਗੇ। ਲੰਬਾਈ ਇਹਨਾਂ ਦੀ ਹੈਗੀ ਹੈ ਬਿਆਲੀ ਇੰਚ ਤਿਆਰ, ਆਪਾਂ ਰੱਖ ਲਈ ਜੀ ਤਰਤਾਲੀ ਇੰਚ। ਠੀਕ ਹੈ ਜੀ। ਲੰਬਾਈ ਬਿਲਕੁਲ ਪੂਰੀ ਪੂਰੀ ਹੀ ਇੱਕ ਇੰਚ ਵੱਧ ਆ। ਠੀਕ ਹੈ ਜੀ। ਤੇ ਘੇਰਾ ਇਹਨਾਂ ਦਾ ਪੱਚੀ ਤਿਆਰ ਆ, ਆਪਾਂ ਚਾਰ ਇੰਚ ਵੱਧ ਲੈ ਲਿਆ, ਉਨੱਤੀ ਹੋ ਗਿਆ। ਉਨੱਤੀ ਦਾ ਹਾਫ ਹੋ ਗਿਆ ਜੀ ਸਾਢੇ ਚੌਦਾਂ ਇੰਚ। ਸਾਢੇ ਚੌਦਾਂ ਦੇ ਆਪਾਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਫਰੰਟ ਵਾਲਾ ਪੱਲਾ ਪਹਿਲਾਂ ਉਤਾਰਾਂਗੇ। ਠੀਕ ਹੈ ਜੀ। ਹਾਂਜੀ, ਇਹ ਆਪਣੇ ਨਿਸ਼ਾਨ ਲੱਗ ਗਏ ਅਗਲੇ ਪੱਲੇ ਦੇ। ਹਾਂਜੀ, ਉਸ ਤੋਂ ਬਾਅਦ ਆਪਾਂ ਕਰਾਂਗੇ ਪਿਛਲੇ ਪੱਲੇ ਦੀ ਕਟਿੰਗ। ਠੀਕ ਹੈ ਜੀ। ਇਹ ਹੈਗੀਆਂ ਸਾਈਡ ਤੇ ਬਾਹਾਂ। ਠੀਕ ਹੈ ਜੀ। ਹੁਣ ਆਪਾਂ ਪਿਛਲੇ ਪੱਲੇ ਨੂੰ ਡਬਲ ਕਰਕੇ ਕੱਟ ਲਾਂਗੇ ਪਹਿਲਾਂ। ਠੀਕ ਹੈ ਜੀ। ਇੱਕ ਫਲਾਵਰ ਦਾ ਆਪਾਂ ਸੈਂਟਰ ਕਰ ਲਿਆ। ਦੇਖੋ ਪਿੱਛੇ ਵੀ ਮਤਲਬ ਕਿ ਜਿਹੜਾ ਅੱਗੇ ਵਾਂਗੂ ਡਿਜ਼ਾਈਨ ਦਿੱਤਾ ਹੋਇਆ ਹੈ ਫਲਾਵਰ ਦਾ, ਆਪਾਂ ਉਹਨੂੰ ਸੈਂਟਰ ਕਰਕੇ ਬਾਰਡਰ ਨਾਲ ਬਾਰਡਰ ਮਿਲਾ ਕੇ ਆਪਾਂ ਰੱਖ ਲਿਆ। ਠੀਕ ਹੈ ਜੀ। ਤਰਤਾਲੀ ਇੰਚ ਹੀ ਆਪਾਂ ਨਹੀਂ ਲੈ ਲੈਣਾ, ਤਰਤਾਲੀ। ਠੀਕ ਹੈ ਜੀ। ਸਾਢੇ ਚੌਦਾਂ ਦੇ ਆਪਾਂ ਨਿਸ਼ਾਨ ਲਾ ਲਿਆ ਘੇਰੇ ਦਾ। ਡਬਲ ਫੋਲਡ ਕੱਪੜਾ ਆਪਣੇ ਕੋਲ ਇਹ ਉਨੱਤੀ ਇੰਚ ਦੇ ਹਿਸਾਬ ਨਾਲ ਸਾਢੇ ਚੌਦਾਂ ਦੇ ਨਿਸ਼ਾਨ ਲਗਾ ਲਿਆ। ਠੀਕ ਹੈ ਜੀ। ਹੁਣ ਆਪਾਂ ਨਿਸ਼ਾਨ ਇਹ ਮਿਲਾ ਕੇ ਬੈਕ ਵਾਲੇ ਪੱਲੇ ਆਪਾਂ ਇਸ ਤਰ੍ਹਾਂ ਉਤਾਰ ਲੈਣਾ।
ਠੀਕ ਹੈ ਜੀ। ਇਹ ਸਿੱਧਾ ਸੀਗਾ, ਆਪਾਂ ਬਾਅਦ ਚੋਂ ਨਿਸ਼ਾਨ ਜਦੋਂ ਲਗਾਵਾਂਗੇ ਫਿਰ ਆਪਾਂ ਇਹਨੂੰ ਪੁੱਠਾ ਕਰ ਲਾਂਗੇ। ਠੀਕ ਹੈ ਜੀ। ਲਓ ਜੀ, ਹਾਂਜੀ, ਇਹ ਹੈਗੀ ਆ ਸਾਈਡ ਤੇ ਬਾਹਾਂ। ਠੀਕ ਹੈ ਜੀ। ਬਾਹਾਂ ਆਪਾਂ ਤੁਹਾਨੂੰ ਬਾਅਦ 'ਚੋਂ ਦੱਸਾਂਗੇ ਸਟੈਪ ਬਾਏ ਸਟੈਪ ਸਾਰਾ। ਠੀਕ ਹੈ ਜੀ। ਕਟਿੰਗ ਸਭ ਤੋਂ ਪਹਿਲਾਂ ਆਪਾਂ ਕਮੀਜ਼ ਤੇ ਕਾਟਾ ਪਾਵਾਂਗੇ। ਠੀਕ ਹੈ ਜੀ। ਦੋਨੋਂ ਪੱਲੇ ਆਪਾਂ ਰੱਖ ਲਏ, ਫਰੰਟ ਵਾਲਾ ਆਪਾਂ ਉੱਪਰ ਰੱਖ ਲਿਆ, ਬੈਕ ਵਾਲਾ ਨੀਚੇ ਆ। ਠੀਕ ਹੈ ਜੀ। ਤੇ ਇਹਨਾਂ ਦਾ ਜਿਹੜਾ ਪਿਛਲਾ ਗਲਾ ਉਹ ਹੈਗਾ ਆ ਸਾਢੇ ਸੱਤ ਇੰਚ। ਠੀਕ ਹੈ ਜੀ। ਤੇ ਤੀਰਾ ਇਹਦਾ ਲੱਗੂਗਾ ਸਾਢੇ ਛੇ ਇੰਚ। ਠੀਕ ਹੈ ਜੀ। ਜੇ ਤੁਸੀਂ ਗਲਾ ਛੋਟਾ ਬਣਾਉਣਾ ਹੈ, ਤੁਸੀਂ ਸੱਤ ਸਵਾ ਸੱਤ ਵੀ ਮਤਲਬ ਕਿ ਗਲਾ ਤੀਰਾ ਰੱਖ ਸਕਦੇ ਹੋ। ਠੀਕ ਹੈ ਜੀ। ਸੱਤ ਤੋਂ ਸਵਾ ਸੱਤ ਦੇ ਵਿੱਚ ਵਿੱਚ ਇਹਨਾਂ ਤੀਰਾ ਆਪਣੇ ਕੋਲ ਗਲਾ ਸਾਢੇ ਸੱਤ ਦੇ ਹਿਸਾਬ ਨਾਲ ਆਪਾਂ ਨੇ ਰੱਖਿਆ ਤੀਰਾ ਸਾਢੇ ਛੇ ਇੰਚ। ਠੀਕ ਹੈ ਜੀ। ਤੇ ਮੋਢੇ ਦਾ ਨਿਸ਼ਾਨ ਆਪਾਂ ਲਗਾਵਾਂਗੇ ਸਾਢੇ ਸੱਤ ਤੇ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਨਿਸ਼ਾਨ ਇਸ ਤਰ੍ਹਾਂ ਮੰਗਾ ਲਾਂਗੇ। ਲਓ ਜੀ, ਖੁੱਲੀ ਵਾਲੀ ਸਾਈਡ ਤੋਂ ਆਪਾਂ ਜਿਹੜਾ ਮੋਢੇ ਦਾ ਨਿਸ਼ਾਨ ਲਗਾਉਣਾ ਹੁੰਦਾ ਆ। ਠੀਕ ਹੈ ਜੀ। ਤੇ ਹੁਣ ਇੱਥੇ ਹੋ ਗਿਆ ਆਪਣਾ ਮਤਲਬ ਕਿ ਛਾਤੀ ਦਾ ਨਿਸ਼ਾਨ ਜਦਾ ਸਾਢੇ ਬਾਰਾਂ ਮਤਲਬ ਪੱਚੀ ਦੇ ਹਿਸਾਬ ਨਾਲ ਬਣਦਾ ਆ। ਆਪਾਂ ਥੋੜ੍ਹਾ ਜਿਹਾ ਅੱਧਾ ਇੰਚ ਵਧਾ ਕੇ ਤੇ ਪਲੇਟ ਲਈ ਨਿਸ਼ਾਨ ਲਗਾ ਦਾਂਗੇ। ਠੀਕ ਹੈ ਜੀ। ਅੱਠ ਇੰਚ ਇਹਨਾਂ ਦਾ ਕਮਰ ਦਾ ਨਿਸ਼ਾਨ ਲਾਊਗਾ ਤੇ ਸੋਲਾਂ ਤੇ ਆਪਾਂ ਹਿੱਪ ਦਾ ਨਿਸ਼ਾਨ ਲਗਾਇਆ, ਕਿਉਂਕਿ ਇਹ ਸਾਈਜ਼ ਭਾਰੀ ਆ ਤੇ ਇਹਨਾਂ ਦਾ ਕਮਰ ਦਾ ਨਿਸ਼ਾਨ ਜਿਹੜਾ ਅੱਠ ਤੇ ਹੀ ਆਉਣਾ ਆ। ਠੀਕ ਹੈ ਜੀ। ਬਾਕੀ ਆਪਣੇ ਜਿਹੜਾ ਕਮਰ ਦਾ ਨਿਸ਼ਾਨ ਆਪਣੇ ਕੋਲ ਹੈਗੀ ਹੈ ਜੀ ਤੇਈ ਇੰਚ ਕਮਰ ਤਿਆਰ ਆ, ਸਾਢੇ ਗਿਆਰਾਂ ਬਣ ਗਿਆ। ਠੀਕ ਹੈ ਜੀ। ਆਪਾਂ ਅੱਧਾ ਇਹਨੂੰ ਇੱਕ ਇੰਚ ਵਧਾ ਲੈਣਾ ਆ, ਚੌਵੀ ਇੰਚ, ਬਾਰਾਂ ਇੰਚ 'ਤੇ ਆਪਾਂ ਨਿਸ਼ਾਨ ਲਗਾ ਲਿਆ ਜੀ, ਕਿਉਂਕਿ ਪਲੇਟਾਂ ਪਾਉਣੀਆਂ ਨੇ। ਠੀਕ ਹੈ ਜੀ। ਕਮਰ ਦਾ ਤੇ ਸਾਢੇ ਬਾਰਾਂ ਇਹਨਾਂ ਦੇ ਪੱਚੀ, ਮਤਲਬ ਕਿ ਜਿਹੜੀ ਇਹਨਾਂ ਦੀ ਹਿੱਪ ਆ ਉਹ ਪੱਚੀ ਇੰਚ ਤਿਆਰ ਆ, ਉਹ ਆਪਾਂ ਲਾਇਆ ਨਿਸ਼ਾਨ ਸਾਢੇ ਬਾਰਾਂ 'ਤੇ। ਠੀਕ ਹੈ ਜੀ। ਹੁਣ ਇੱਥੋਂ ਆਪਾਂ ਨੇ ਸੈਂਟਰ ਕਰ ਲੈਣਾ, ਦੇਖੋ ਅੱਪਰ ਬ੍ਰੈਸਟ ਦਾ। ਠੀਕ ਹੈ ਜੀ। ਨੀਚੇ ਲੋਅਰ ਬ੍ਰੈਸਟ 'ਤੇ ਚਾਰ ਇੰਚ 'ਤੇ। ਇੱਥੋਂ ਆਪਾਂ ਸਾਢੇ ਬਾਰਾਂ ਤੋਂ ਥੋੜ੍ਹਾ ਜਿਹਾ ਮਤਲਬ ਇੱਕ ਦੋ ਪੁਆਇੰਟ ਵਧਾ ਕੇ ਫਿਰ ਨਿਸ਼ਾਨ ਲਗਾਉਣਾ ਆ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਗੁਲਾਈ ਦੇ ਵਿੱਚ ਨਿਸ਼ਾਨ ਜਿਹੜੇ ਮਿਲਾ ਦੇਣੇ ਆ। ਇੱਥੋਂ ਵੀ ਆਪਾਂ ਹਲਕਾ ਜਿਹਾ ਅੱਧਾ ਇੰਚ ਬਾਹਰ ਨੂੰ ਕੱਢ ਕੇ ਨਾ ਫਿਰ ਗੁਲਾਈ ਦੇ ਵਿੱਚ ਇੱਦਾਂ, ਠੀਕ ਹੈ ਜੀ, ਨਿਸ਼ਾਨ ਲਗਾ ਦੇਣਾ ਆ।
ਸਾਢੇ ਬਾਰਾਂ ਮਤਲਬ ਕਿ ਆ ਗਿਆ ਘੇਰੇ ਦਾ ਨਿਸ਼ਾਨ, ਪੱਚੀ ਇੰਚ ਤਿਆਰ ਹੈ ਇਹਨਾਂ ਦਾ, ਠੀਕ ਹੈ ਜੀ। ਤੇ ਇਹ ਹੋ ਗਿਆ ਜੀ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਹਾਂਜੀ, ਹੁਣ ਆਪਾਂ ਲਾਵਾਂਗੇ ਕਾਟ ਦਾ ਨਿਸ਼ਾਨ। ਜਿਹੜੀ ਇਹਨਾਂ ਦੀ ਕਾਟ ਆ, ਦੇਖੋ ਸਾਈਜ਼ ਇਹਨਾਂ ਦਾ ਹੈਵੀ ਆ, ਠੀਕ ਹੈ ਜੀ। ਤੇ ਇਹ ਜਿਹੜੀ ਅਗਲੇ ਵਾਲੀ ਇਹਨਾਂ ਦੀ ਕਾਟ ਆ, ਜਿਹੜੀ ਫਰੰਟ ਵਾਲੀ ਆਪਾਂ ਕਾਟ ਪਾਉਣੀ, ਉਹ ਆਪਾਂ ਡੇਢ ਇੰਚ ਤੋਂ ਪਾਈ ਆ, ਠੀਕ ਹੈ ਜੀ। ਇਹ ਤੋਂ ਤਿੰਨ ਸਵਾ ਤਿੰਨ ਇੰਚ ਆਪਾਂ ਲੈ ਕੇ ਇਸ ਤਰ੍ਹਾਂ ਆਪਾਂ ਫਿਟਿੰਗ ਦੇ ਨਿਸ਼ਾਨ ਨਾਲ ਮਿਲਾ ਦੇਣੀ ਆ, ਠੀਕ ਹੈ ਜੀ। ਫਰੰਟ ਵਾਲੀ ਜਿਹੜੀ ਇਹਦੀ ਡੇਢ ਇੰਚ ਤੋਂ ਆਊਗੀ ਤੇ ਬੈਕ ਵਾਲੀ ਜਿਹੜੀ ਇਹਨਾਂ ਦੀ ਉਹ ਆਊਗੀ ਸਾਢੇ ਸੱਤ ਗਲਾ ਇਹਨਾਂ, ਠੀਕ ਹੈ ਜੀ। ਤੇ ਇਹਨਾਂ ਦੀ ਆਊਗੀ ਤਿੰਨ ਇੰਚ ਤੋਂ, ਠੀਕ ਹੈ ਜੀ, ਤਿੰਨ ਇੰਚ। ਲਓ ਜੀ, ਜਿਵੇਂ ਆਪਾਂ ਗਲਾ ਛੋਟਾ ਪਾਉਣਾ ਆ ਤਾਂ ਫਿਰ ਸਾਢੇ ਤਿੰਨ ਤੋਂ ਕਾਟ ਪਊਗੀ, ਠੀਕ ਹੈ ਜੀ। ਲਓ ਜੀ, ਇੱਥੋਂ ਆਪਾਂ ਰੱਖ ਲਿਆ ਢਾਈ ਇੰਚ ਗਲੇ ਦਾ, ਠੀਕ ਹੈ ਜੀ। ਇਹ ਆਪਾਂ ਅੱਧਾ ਇੰਚ ਪੂਰਾ ਡਾਊਨ ਕਰਾਂਗੇ, ਬੈਕ ਵਾਲਾ ਪੱਲਾ ਆਪਾਂ ਅੱਧਾ ਇੰਚ ਵਧਾਵਾਂਗੇ। ਅੱਧੇ ਤੋਂ ਆਪਾਂ ਪੌਣਾ ਇੱਕ ਵੀ ਵਧਾ ਸਕਦੇ ਹਾਂ, ਠੀਕ ਹੈ ਜੀ, ਕਿਉਂਕਿ ਹੈਵੀ ਸਾਈਜ਼ ਦੇ ਵਿੱਚ ਮਤਲਬ ਕਿ ਜਿਹੜਾ ਪਿਛਲਾ ਪੱਲਾ ਆਪਾਂ ਵਧਾ ਕੇ ਰੱਖਦੇ ਹੁੰਦੇ ਹਾਂ, ਠੀਕ ਹੈ ਜੀ। ਹਾਂਜੀ, ਇੱਥੋਂ ਆਪਾਂ ਅੱਧਾ ਇੰਚ ਜਿਹੜਾ ਪੂਰਾ ਡਾਊਨ ਕਰ ਦਾਂਗੇ, ਬੈਕ ਵਾਲਾ ਆਪਾਂ ਨਹੀਂ ਕਟਿੰਗ ਕਰਾਂਗੇ, ਠੀਕ ਹੈ ਜੀ। ਬੈਕ ਵਾਲਾ ਆਪਾਂ ਅੱਧਾ ਇੰਚ ਵਧਾ ਲਿਆ। ਹਾਂਜੀ, ਹੁਣ ਆਪਾਂ ਦੋਨੋਂ ਪੱਲੇ ਜਿਹੜੇ ਇਕੱਠੇ ਪਹਿਲਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ, ਪਿਛਲੀ ਵਾਲੀ ਕਾਟ ਤੋਂ, ਠੀਕ ਹੈ ਜੀ। ਧਿਆਨ ਰੱਖਣਾ ਆ, ਚਾਹੇ ਤੁਸੀਂ ਅਲੱਗ-ਅਲੱਗ ਕਟਿੰਗ ਕਰ ਲਓ, ਪਹਿਲਾਂ ਫਰੰਟ ਵਾਲਾ ਕਰ ਲਓ ਫਿਰ ਬੈਕ ਵਾਲਾ ਕਰ ਲਓ, ਠੀਕ ਹੈ ਜੀ, ਧਿਆਨ ਨਾਲ। ਹਾਂਜੀ, ਆਪਾਂ ਇਹ ਐਕਸਟਰਾ ਕਟਿੰਗ ਕਰ ਦਾਂਗੇ ਕੱਪੜੇ ਦੀ, ਜਿਹੜਾ ਸਾਈਡ ਤੋਂ ਥੋੜ੍ਹਾ ਥੋੜ੍ਹਾ ਵੱਧ ਸੀ। ਹਾਂਜੀ, ਹੁਣ ਇੱਥੋਂ ਆਪਾਂ ਅੱਧਾ ਇੰਚ ਜਿਹੜਾ ਪੂਰਾ ਡਾਊਨ ਕਰ ਦੇਣਾ ਤੀਰੇ ਨੂੰ, ਠੀਕ ਹੈ ਜੀ। ਪਿੱਛੇ ਵਾਲਾ ਪੱਲਾ ਆਪਾਂ ਅੱਧਾ ਇੰਚ ਵਧਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਫਰੰਟ ਵਾਲੀ ਕਾਟ, ਠੀਕ ਹੈ। ਲਓ ਜੀ, ਇਹ ਹੋ ਗਈ ਜੀ ਆਪਣੀ ਫਰੰਟ ਦੀ ਕਾਟ, ਠੀਕ ਹੈ ਜੀ। ਹੁਣ ਆਪਾਂ ਪਾਵਾਂਗੇ ਇਹਦੀਆਂ ਪਲੇਟਾਂ, ਠੀਕ ਹੈ ਜੀ। ਪਲੇਟ ਜਿਹੜੀ ਇਹਨਾਂ ਦੀ ਤਿਆਰ ਹੋਣੀ ਆ ਉਹ ਤਿਆਰ ਹੋਊਗੀ ਜੀ ਤੇਰਾਂ ਇੰਚ ਤੋਂ, ਠੀਕ ਹੈ ਜੀ। ਤੇ ਆਪਾਂ ਨਿਸ਼ਾਨ ਲਗਾਵਾਂਗੇ ਸਾਢੇ ਤੇਰਾਂ ਤੇ, ਅੱਧਾ ਇੰਚ ਆਪਣਾ ਜਿਹੜਾ ਸਿਲਾਈ ਚਲਿਆ ਜਾਊਗਾ, ਠੀਕ ਹੈ ਜੀ। ਸਾਢੇ ਤੇਰਾਂ ਆਪਾਂ ਨੇ ਜਿਹੜਾ ਪਲੇਟਾਂ ਦਾ ਮਤਲਬ ਜਿਹੜਾ ਡਿਸਟੈਂਸ ਰੱਖਣਾ ਵਿੱਚ ਵਾਲਾ, ਉਹ ਆਪਾਂ ਰੱਖਿਆ ਜੀ ਸਾਢੇ ਚਾਰ ਇੰਚ ਤੋਂ, ਠੀਕ ਹੈ ਜੀ। ਹਾਂਜੀ, ਸਾਢੇ ਚਾਰ ਆਪਾਂ ਫਰਕ ਰੱਖਿਆ ਪਲੇਟਾਂ ਦਾ, ਤੇ ਜਿਹੜੀ ਪਲੇਟ ਦੀ ਆਪਾਂ ਲੰਬਾਈ ਉਹ ਸੱਤ ਇੰਚ ਰੱਖਣੀ ਆ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਸੱਤ ਇੰਚ ਆਪਣੀ ਪਲੇਟ ਦੀ ਲੰਬਾਈ।
ਠੀਕ ਹੈ ਜੀ। ਜਿਹੜੀ ਸਾਈਡ ਪਲੇਟ ਆ, ਉਹ ਆਪਾਂ ਮੋਢੇ ਤੇ ਪਲੇਟ ਵੱਲ ਇਸ ਤਰ੍ਹਾਂ ਮਿਲਾ ਦੇਣੀ ਹੈ। ਇਹ ਆਪਾਂ ਰੱਖਣਾ ਜੀ ਫਰਕ ਇਹਨਾਂ ਦਾ ਤਿੰਨ ਤਿੰਨ ਇੰਚ ਦਾ, ਠੀਕ ਹੈ ਜੀ। ਲਓ ਜੀ, ਦੋਨੋਂ ਪਲੇਟਾਂ ਆਪਾਂ ਇਹ ਤਿੰਨ ਤਿੰਨ ਇੰਚ ਦੇ ਫਰਕ ਨਾਲ ਮਤਲਬ ਕਿ ਨਿਸ਼ਾਨ ਲਗਾਇਆ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਨਿਸ਼ਾਨ ਇਸ ਤਰ੍ਹਾਂ ਮਿਲਾ ਦਾਂਗੇ। ਲੰਬੀ ਪਲੇਟ ਦੇ ਨਾਲ ਆਪਾਂ ਸਿੱਧਾ ਰੱਖ ਲੈਣਾ ਨਿਸ਼ਾਨ ਨੂੰ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇੱਥੇ ਕਟਿੰਗ ਕੱਟ ਲਾ ਲਾਂਗੇ ਹਲਕੇ ਹਲਕੇ ਜੀ, ਠੀਕ ਹੈ ਜੀ, ਪਲੇਟਾਂ ਦੇ ਨਿਸ਼ਾਨ ਤੇ ਤੇ ਫਿਟਿੰਗ ਵਾਲੇ ਨਿਸ਼ਾਨ ਤੇ। ਫਿਰ ਆਪਾਂ ਦੂਸਰੇ ਪਾਸੇ ਨਿਸ਼ਾਨ ਦੇ ਨਾਲ ਮਿਲਾ ਕੇ ਫਿਰ ਆਪਾਂ ਮਿਲਾ ਦਾਂਗੇ, ਠੀਕ ਹੈ ਜੀ। ਪਲੇਟਾਂ ਦੇ ਨਿਸ਼ਾਨ ਕੱਟ ਦੇ ਨਾਲ ਮਿਲਾ ਕੇ, ਠੀਕ ਹੈ ਜੀ। ਜਿਹੜਾ ਆਪਾਂ ਹੁਣ ਫਿਟਿੰਗ ਦੇ ਨਿਸ਼ਾਨ ਤੇ ਕੱਟ ਲਗਾਇਆ, ਤੁਸੀਂ ਇਹ ਜ਼ਰੂਰ ਲਗਾਇਆ ਕਰੋ। ਕੱਟ ਲਗਾ ਕੇ ਜਦੋਂ ਕਮੀਜ਼ ਸਿਲ ਲਿਆ, ਮਤਲਬ ਕਿ ਫਿਟਿੰਗ ਦੇ ਨਿਸ਼ਾਨ ਵਾਲੇ, ਫਿਰ ਕੱਟ ਨਾਲ ਕੱਟ ਮਿਲਾ ਕੇ ਨਾ ਫਿਰ ਨਿਸ਼ਾਨ ਲਗਾਇਆ ਕਰੋ, ਠੀਕ ਹੈ ਜੀ। ਜਿਹੜਾ ਆਪਣਾ ਪਿਛਲਾ ਪੱਲਾ ਵੱਧ ਜਾਂਦਾ ਅੱਧਾ ਇੰਚ, ਫਿਰ ਉਹ ਵੱਧ ਜਾਂਦਾ ਹੈ, ਫਿਰ ਉਹਨੂੰ ਕਟਿੰਗ ਕਰ ਦਿਆ ਕਰੋ, ਠੀਕ ਹੈ ਜੀ। ਅਤੇ ਬਰਾਬਰ ਕਰਕੇ ਫਿਰ ਆਪਾਂ ਜਿਹੜਾ ਫਿਟਿੰਗ ਦਾ ਨਿਸ਼ਾਨ ਲਗਾਉਣਾ ਹੁੰਦਾ ਆ। ਹਾਂਜੀ, ਆਪਾਂ ਸੂਈ ਧਾਗਾ ਪਾ ਕੇ ਇਸ ਤਰ੍ਹਾਂ ਬਿਲਕੁਲ ਸਿੱਧੀ ਰੱਖਣੀ ਹੈ ਸੂਈ, ਅਤੇ ਆਪਾਂ ਇਸ ਤਰ੍ਹਾਂ ਨਾਲ ਦੇ ਨਾਲ ਫਿਰ ਨਿਸ਼ਾਨ ਜਿਹੜੇ ਆ ਮਿਲਾ ਦੇਣੇ ਪਲੇਟਾਂ ਦੇ ਦੂਸਰੇ ਪੱਲਿਆਂ 'ਤੇ। ਬੈਕ ਵਾਲੀ ਪਲੇਟ ਤੁਸੀਂ ਅੱਧਾ ਇੰਚ ਹੋਰ ਵਧਾ ਵੀ ਸਕਦੇ, ਜਿਵੇਂ ਸੱਤ ਤੋਂ ਸਾਢੇ ਸੱਤ ਵੀ ਕਰ ਸਕਦੇ ਆ, ਠੀਕ ਹੈ ਜੀ। ਜਿਵੇਂ ਕਈਆਂ ਦੇ ਪਿੱਛੋਂ ਫੁੱਲਦਾ ਜਿਹਾ ਹੋਵੇ, ਉਹ ਅੱਧਾ ਇੰਚ ਵਧਾ ਲਓ ਹੋਰ ਅੱਧਾ, ਠੀਕ ਹੈ ਜੀ। ਅਤੇ ਇਹਨਾਂ ਦੀ ਬਿਲਕੁਲ ਸਹੀ, ਆਪਾਂ ਪਹਿਲਾਂ ਵੀ ਸਟਿਚ ਕੀਤੇ ਹੋਏ ਨੇ ਸੂਟ, ਠੀਕ ਹੈ ਜੀ। ਫਿਟਿੰਗ ਬਿਲਕੁਲ ਪਰਫੈਕਟ ਹੈ ਜੀ ਇਹ। ਹਾਂਜੀ, ਆਪਾਂ ਹੁਣ ਜਿਹੜੇ ਇਹ ਨਿਸ਼ਾਨ ਆ, ਆਪਾਂ ਜਿਹੜੇ ਕੱਟ ਲਗਾਏ ਸੀ, ਕੱਟ ਦੇ ਨਾਲ ਮਿਲਾ ਦਾਂਗੇ। ਠੀਕ ਹੈ ਜੀ। ਇਹ ਹੋ ਗਏ ਆਪਣੇ ਸਾਈਡ ਦੇ ਪਲੇਟਾਂ ਦੇ ਨਿਸ਼ਾਨ।
ਲਓ ਜੀ, ਇਹ ਹੋ ਗਏ ਆਪਣੇ ਨਿਸ਼ਾਨ ਪਲੇਟਾਂ ਦੀ ਸਾਈਡ ਵਾਲਿਆਂ ਦੇ, ਠੀਕ ਹੈ ਜੀ। ਹੁਣ ਆਪਾਂ ਕਟਿੰਗ ਕਰਾਂਗੇ ਬੈਕ ਵਾਲਾ ਗਲਾ, ਠੀਕ ਹੈ ਜੀ। ਜਿਹੜੀ ਆਪਣੇ ਗੈ ਆਪਾਂ ਗਲੇ ਦੀ ਚੌੜਾਈ ਰੱਖਣੀ ਹੈ ਜੀ, ਉਹ ਆਪਾਂ ਰੱਖਾਂਗੇ ਢਾਈ ਇੰਚ ਇਹਨਾਂ ਦੀ, ਠੀਕ ਹੈ ਜੀ। ਅਤੇ ਲੰਬਾਈ ਆਪਾਂ ਰੱਖਣੀ ਹੈ ਸਾਢੇ ਸੱਤ ਇੰਚ, ਠੀਕ ਹੈ ਜੀ। ਸਾਢੇ ਸੱਤ ਪੌਣੇ ਅੱਠ 'ਤੇ ਆਪਾਂ ਨਿਸ਼ਾਨ ਲਗਾ ਲੈਣਾ ਆ ਅਤੇ ਢਾਈ ਇੰਚ ਦੇ ਆਪਾਂ ਮਤਲਬ ਬਾਕਸ ਬਣਾ ਲੈਣਾ ਹੈ, ਢਾਈ ਢਾਈ ਇੰਚ ਦਾ ਨਿਸ਼ਾਨ ਲਗਾ ਕੇ, ਠੀਕ ਹੈ ਜੀ। ਇੱਥੋਂ ਆਪਾਂ ਅੱਧਾ ਪੌਣਾ ਇੰਚ ਦੀ ਗੋਲਾਈ ਇਸ ਤਰ੍ਹਾਂ ਦੇ ਕੇ ਗਲੇ ਨੂੰ ਫਿਰ ਆਪਾਂ ਹੁਣ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਇਹ ਹੋ ਗਈ ਜੀ ਆਪਣੇ ਪਿਛਲੇ ਗਲੇ ਦੀ ਕਟਿੰਗ, ਠੀਕ ਹੈ ਜੀ। ਫਰੰਟ ਵਾਲਾ ਜਿਹੜਾ ਆਪਾਂ ਬੁਕਰਮ ਪਾ ਕੇ ਬਣਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਪਿਛਲਾ ਗਲਾ ਆਪਣਾ, ਠੀਕ ਹੈ ਜੀ। ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ ਦੀ। ਦੇਖੋ, ਬਾਹਾਂ ਦੇ ਉੱਪਰ ਮਤਲਬ ਚਾਰ ਬਾਰਡਰ ਦਿੱਤੇ ਹੋਏ ਨੇ, ਦੇਖੋ ਇਸ ਤਰ੍ਹਾਂ ਲੰਬਾਈ ਦੇ ਵਿੱਚ, ਠੀਕ ਹੈ ਜੀ। ਅਤੇ ਆਪਾਂ ਜੋੜ ਪਾ ਕੇ ਕਟਿੰਗ ਕਰਾਂਗੇ ਇਸ ਨੂੰ। ਹੁਣ ਆਪਾਂ ਕੀ ਕਰਨਾ, ਹੁਣ ਇਹ ਪਹਿਲਾਂ ਮਤਲਬ ਕਿ ਆਪਾਂ ਨੇ ਜਿਹੜਾ ਫੁੱਲ ਦੇ ਨਾਲ ਫੁੱਲ ਮਿਲਾ ਕੇ ਨਾ, ਬਾਰਡਰ ਨਾਲ ਬਾਰਡਰ ਮਿਲਾ ਕੇ ਆਪਾਂ ਦੋਨੋਂ ਸਾਈਡਾਂ ਸੀਣਾ ਮਾਰ ਲੈਣੀ ਆ। ਆਹ ਦੇਖੋ, ਇਸ ਤਰ੍ਹਾਂ ਰੱਖ ਕੇ ਨਾ, ਮਤਲਬ ਫੁੱਲ ਦਾ ਆਪਾਂ ਸੈਂਟਰ ਕਰ ਲੈਣਾ ਫਲਾਵਰ ਦਾ, ਅਤੇ ਪਿੱਛੇ ਆਪਾਂ ਇਸ ਤਰ੍ਹਾਂ ਜੋੜ ਲਗਾ ਦੇਣਾ, ਠੀਕ ਹੈ ਜੀ। ਇਹ ਆਪਾਂ ਲੰਬੇ ਹੀ ਦੋਨੋਂ ਪੱਲੇ ਜੋੜ ਲੈਣੇ ਪਹਿਲਾਂ, ਠੀਕ ਹੈ ਜੀ। ਤੁਹਾਨੂੰ ਮੈਂ ਜੋੜ ਕੇ ਦਿਖਾਉਂਗੀ। ਅਤੇ ਇੱਥੋਂ ਆਪਣਾ ਮੋਢਾ ਜਿਹੜਾ ਇਹਨਾਂ ਦਾ ਸਾਢੇ ਦਸ ਪੌਣੇ ਗਿਆਰਾਂ ਇੰਚ ਬਣਨਾ ਆ, ਠੀਕ ਹੈ ਜੀ। ਅਤੇ ਮੋਢਾ ਜਿਹੜਾ ਘੱਟ ਬਣਦਾ ਅਤੇ ਫਿਰ ਆਪਾਂ ਉਹ ਵੀ ਜੋੜ ਪਾਵਾਂਗੇ, ਤੁਹਾਨੂੰ ਅੱਗੇ ਅੱਗੇ ਦੱਸਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇਹ ਸੀਣ ਲਾ ਲੈਂਦੇ ਇਸ ਤਰ੍ਹਾਂ, ਅਤੇ ਆਪਾਂ ਇੱਕ ਸਾਈਡ ਤੋਂ ਮਤਲਬ ਜਿਹੜਾ ਸੈਂਟਰ ਦੇ ਵਿੱਚ ਆਪਾਂ ਸੀਣ ਕਰ ਲਈ ਆ, ਠੀਕ ਹੈ ਜੀ। ਅਤੇ ਆਪਾਂ ਇੱਕ ਸਾਈਡ ਤੋਂ ਕਟਿੰਗ ਕਰ ਦੇਣੀ ਹੈ ਹੁਣ ਇਹਦੀ ਸਾਰੀ, ਸਿਰਫ ਇੱਕ ਸਾਈਡ ਤੋਂ, ਠੀਕ ਹੈ ਜੀ। ਹਾਂਜੀ, ਇਹ ਕਟਿੰਗ ਹੋ ਗਈ। ਅਤੇ ਹੁਣ ਆਪਣਾ ਜਿਹੜੀ ਅੱਗੇ ਵਾਲੀ ਸਾਈਡ ਮਤਲਬ ਉਹ ਆਪਣਾ ਫਰੰਟ 'ਤੇ ਆਊਗਾ ਬਾਂਹ ਦੇ, ਠੀਕ ਹੈ ਜੀ, ਫਲਾਵਰ। ਆ ਲਓ ਜੀ, ਇਹਨਾਂ ਦੀ ਗਿਆਰਾਂ ਇੰਚ ਬਾਂਹ ਤਿਆਰ ਆ ਅਤੇ ਆਪਾਂ ਬਾਰਾਂ ਇੰਚ ਕਟਿੰਗ ਕਰ ਲੈਣੀ ਹੈ, ਠੀਕ ਹੈ ਜੀ। ਕਿਉਂਕਿ ਨੀਚੇ ਫੋਲਡਿੰਗ ਲਈ ਆਪਣੇ ਕੋਲ ਦਿੱਤਾ ਹੋਇਆ ਕੱਪੜਾ, ਉਹ ਫੋਲਡ ਕਰ ਲਾਂਗੇ। ਇੱਕ ਇੰਚ ਆਪਾਂ ਕਾਟ ਲਈ ਰੱਖ ਲਿਆ, ਠੀਕ ਹੈ ਜੀ, ਸਿਲਾਈ ਲਈ। ਲਓ ਜੀ, ਹੁਣ ਆਪਾਂ ਰੱਖ ਲਾਂਗੇ ਦੂਸਰੇ ਪਾਸੇ, ਅੱਧੀ ਬਾਂਹ ਕੱਟ ਲਾਂਗੇ, ਠੀਕ ਹੈ ਜੀ। ਦੂਜੇ ਬਾਰਡਰ 'ਤੇ ਵੀ ਸਿਲਾਈ ਨਾਲ ਸਿਲਾਈ ਮਿਲਾ ਕੇ ਅਤੇ ਬਾਰਡਰ ਨਾਲ ਬਾਰਡਰ ਮਿਲਾ ਕੇ, ਠੀਕ ਹੈ ਜੀ।
ਹਾਂਜੀ, ਇੱਥੋਂ ਆਪਾਂ ਰੱਖ ਲਾਂਗੇ ਲੰਬਾਈ ਦੂਸਰੀ ਬਾਂਹ ਦੀ। ਲਓ ਜੀ, ਬਾਰਾਂ ਇੰਚ ਦਾ ਨਿਸ਼ਾਨ ਲਗਾ ਕੇ ਆਪਾਂ ਇੱਦਾਂ ਕਟਿੰਗ ਕਰ ਲਾਂਗੇ ਇਹਨੂੰ। ਠੀਕ ਹੈ ਜੀ, ਇਹ ਹੋ ਗਿਆ ਜੀ ਆਪਣਾ ਫੁੱਲ ਦਾ ਸੈਂਟਰ। ਹਾਂਜੀ, ਹੁਣ ਆਪਾਂ ਦੇਖਾਂਗੇ ਵੀ ਮੋਢਾ ਪੂਰਾ ਹੁੰਦਾ ਹੈ ਜਾਂ ਨਹੀਂ ਆਪਣਾ। ਠੀਕ ਹੈ ਜੀ, ਇਹ ਆਪਣੇ ਕੋਲੇ ਜਿਹੜਾ ਮਤਲਬ ਇਹਦਾ ਮੋਢਾ ਇੱਥੇ ਪੂਰਾ ਨਹੀਂ ਹੁੰਦਾ, ਕੱਪੜਾ ਘੱਟ ਆ ਆਪਣੇ ਕੋਲ ਇਹ। ਠੀਕ ਹੈ ਜੀ, ਮਤਲਬ ਥੋੜ੍ਹਾ ਜਿਹਾ ਆਪਾਂ ਨੂੰ ਐਕਸਟਰਾ ਵੀ ਚਾਹੀਦਾ ਮੋਢੇ ਦੇ ਵਿੱਚ ਕੱਪੜਾ ਵੀ। ਇਹ ਸਾਢੇ ਕੁ ਦਸ ਦੇ ਲਗਭਗ ਆ ਰਿਹਾ। ਠੀਕ ਹੈ ਜੀ, ਅਤੇ ਆਪਾਂ ਪਿੱਛੇ ਜਿਹੜਾ ਜੋੜ ਪਾ ਕੇ ਇਹਨੂੰ ਮਤਲਬ ਹੋਰ ਮੋਢੇ ਨੂੰ ਪੂਰਾ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਚਾਰ ਪੀਸ ਕੱਟ ਲੈਣੇ ਇੱਦਾਂ ਕਰਕੇ। ਆਹ ਦੇਖੋ, ਇਸ ਤਰ੍ਹਾਂ ਰੱਖ ਕੇ ਨਾ ਕੱਪੜੇ ਨੂੰ ਆਪਾਂ ਨੇ ਚਾਰ ਤਹਿਆਂ ਦੇ ਵਿੱਚ ਆਪਾਂ ਨੂੰ ਕੱਟਣਾ ਪੈਣਾ। ਠੀਕ ਹੈ ਜੀ, ਤਾਂ ਕਰਕੇ ਫਿਰ ਆਪਾਂ ਜੋੜ ਪੂਰਾ ਕਰਾਂਗੇ। ਆ ਦੇਖੋ, ਚਾਰ ਪੀਸ ਆਪਾਂ ਕਟਿੰਗ ਕਰ ਲਏ। ਠੀਕ ਹੈ ਜੀ, ਅਤੇ ਹੁਣ ਆਪਾਂ ਪਾਵਾਂਗੇ ਮੋਢੇ ਦੀ ਕਾਟ। ਠੀਕ ਹੈ ਜੀ, ਅਤੇ ਇੱਥੋਂ ਆਪਾਂ ਜਿਹੜਾ ਬਾਂਹ ਦੀ ਮੋਹਰੀ ਇਹਨਾਂ ਦੀ ਸਾਢੇ ਸੱਤ ਇੰਚ ਆ ਅਤੇ ਡੇਢ ਦੋ ਇੰਚ ਆਪਾਂ ਨੇ ਵੱਧ ਰੱਖ ਲੈਣਾ ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਇੱਥੋਂ ਆਪਾਂ ਸਵਾ ਕੁ ਤਿੰਨ 'ਤੇ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਅਤੇ ਹੁਣ ਆਪਾਂ ਇੱਥੇ ਮਤਲਬ ਇਹਨੂੰ ਫਰੰਟ ਵਾਲੇ ਪੱਲੇ ਨੂੰ ਇੰਚ ਟੇਪ ਮਿਲਾ ਕੇ ਇਸ ਤਰ੍ਹਾਂ ਹਲਕੀ ਜਿਹੀ ਪਹਿਲਾਂ ਆਪਾਂ ਗੁਲਾਈ ਦੇ ਦਾਂਗੇ, ਫਿਰ ਆਪਾਂ ਜੋੜ ਪਾ ਕੇ ਇਸ ਨੂੰ ਪ੍ਰੋਪਰ ਮਤਲਬ ਗੁਲਾਈ ਦਾ ਕਾਟ ਪਾਵਾਂਗੇ। ਠੀਕ ਹੈ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਮਿਲਾ ਦੇਣੇ ਆ। ਠੀਕ ਹੈ ਜੀ, ਹਾਂਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਇਹਦੀ। ਠੀਕ ਹੈ ਜੀ, ਇਹ ਆਪਾਂ ਬਾਕੀ ਦੀ ਜਿਹੜੇ ਗੁਲਾਈ ਹੈ ਕਾਟ ਸਵਾਰ ਕੇ ਆਪਾਂ ਫਿਰ ਜੋੜ ਨੂੰ ਅਟੈਚ ਕਰਕੇ ਬੈਕ ਵਾਲੇ ਨੂੰ ਫਿਰ ਆਪਾਂ ਫਰੰਟ ਵਾਲੇ ਕਾਟ ਪਾ ਦਾਂਗੇ। ਠੀਕ ਹੈ ਜੀ, ਪਹਿਲਾਂ ਆਪਾਂ ਤੁਹਾਨੂੰ ਬੈਕ ਵਾਲੇ ਹੀ ਦੱਸੀ ਹੈ। ਠੀਕ ਹੈ ਜੀ, ਅੱਧਾ ਪੌਣਾ ਇੰਚ ਡਾਊਨ ਕਰਕੇ ਫਿਰ ਆਪਾਂ ਸਿਲਾਈ ਦੇ ਵਿੱਚ, ਠੀਕ ਹੈ ਜੀ, ਫਰੰਟ ਵਾਲੀ ਕਾਟ ਪਾ ਦਾਂਗੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਔਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ। ਠੀਕ ਹੈ ਜੀ, ਲਾਈਕ ਕਰਿਓ ਜੀ, ਸ਼ੇਅਰ ਕਰਿਓ ਜੀ। ਠੀਕ ਹੈ ਜੀ, ਧੰਨਵਾਦ ਜੀ।